ਲੈ ਵੀ ਮਿੱਤਰੋ, ਅੱਜ ਦੇ ਬਲੌਗ ਦੇ ਵਿੱਚ ਸ਼ੁਰੂਆਤ ਦੇ ਵਿੱਚ ਤੁਹਾਡਾ ਸਵਾਗਤ ਆ ਤੇ ਐਂ ਸਾਡੇ ਨਾਲ ਜੁੜੇ ਰਹੋ, ਬਲੌਗ ਤੁਹਾਡੇ ਲਈ ਆਉਂਦੇ ਰਹਿਣਗੇ। ਤੇ ਬੱਦਲ ਬਹੁਤ ਉੱਠਿਆ ਪਿਆ, ਕਣਕਾਂ ਦੇ ਦਿਨ ਚੱਲਦੇ ਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ, ਪਰਮਾਤਮਾ ਕਿਸੇ ਨੂੰ ਕੋਈ ਨੁਕਸਾਨ ਨਾ ਜਾਵੇ ਕਣਕਾਂ ਨੂੰ, ਇਹੀ ਅਰਦਾਸ ਆ ਵਾਹਿਗੁਰੂ ਅੱਗੇ। ਤੇ ਅਸੀਂ ਹੁਣ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਬਸੀ ਜਾਵਾਂਗੇ, ਬਸੀ ਤੋਂ ਅਨੂ ਨੂੰ ਬਿਠਾ ਕੇ ਲੈ ਕੇ ਆਵਾਂਗੇ। ਵੈਸੇ ਤਾਂ ਹਵਾ ਜੀ ਵਾਲਾ ਹੀ ਆ ਨਾ ਮਾਨ, ਨਿਕਲ ਜਾਣਾ ਬੱਦਲ ਨੇ। ਕੱਲ ਉੱਥੇ ਵੀ ਬਹੁਤ ਆਇਆ ਸੀਗਾ ਗੁਰਦਾਸਪੁਰ ਵੀ, ਤੇ ਮੀਂਹ ਮੂੰਹ ਜਿਹਾ ਪੈ ਕੇ ਬਾਅਦ 'ਚ ਠੀਕ ਜਿਹੀ ਹੋ ਗਿਆ ਸੀ। ਹਾਂਜੀ ਹਾਂਜੀ, ਚੱਕ ਲਓ। ਮਾਨ ਨਾਲ ਦੀ ਨਾਲ ਕਾਲਾਂ ਸੁਣਨ ਲੱਗਿਆ ਹੋਇਆ।
ਹਾਂਜੀ।
ਤੇ ਮੈਂ ਕਿਹਾ ਚੱਲ ਇੰਨੇ ਉਧਰ ਕਸਟਮਰ ਸੀ ਵੀ ਆਪਾਂ ਫੋਨ ਫਾਨ ਸੁਣ ਲੈਂਦੇ ਨੇ। ਰਣਜੀਤ ਮਾਨ ਸਾਡਾ ਹਿੰਦੀ ਬੋਲਦਾ
में डाला है भाई, 110 रुपए कोरियर के लगेंगे। 990 में डाला है, 10 रुपए डाल के 1000 हो जाएगा।
क्या मंगा रहे भाई?
दो नहीं, एक डब्बा है इसके साथ।
क्या ऑर्डर मान?
वो 1220 में है।
कौन सी?
इसके साथ दो दिखा रहा है ना, वो 1220 में होएगी उसकी। जो 990 वाला उसकी 1100 में होएगी। हाँ हाँ, हाँ जी हाँ। पूरा बढ़िया, पूरा बढ़िया, बिल निकाल के देंगे आपको, टेंशन नहीं।
ਵਾਹਿਗੁਰੂ। हाँ हाँ। ਰੂਲ ਬੰਦ ਦੱਸਤਾ ਦਿੱਤਾ ਤੁਹਾਨੂੰ।
ਫਲੇਵਰ ਦੇਖਣਾ ਸੀ ਕਿਹੜਾ ਕਿਹੜਾ ਉਹਦੇ। ਹੈਲੋ ਬਾਈ, ਚਾਕਲੇਟ ਹੀ ਹੋਊਗਾ ਸ਼ਾਇਦ, ਇੱਕੋ ਹੀ ਪੀਸ ਪਿਆ ਉਹਦੇ ਵਿੱਚ, ਚੈੱਕ ਕਰਾ ਲਿਆ ਮੈਂ।
ਸ਼੍ਰੀ ਫਤਿਹਗੜ੍ਹ ਸਾਹਿਬ।
ਉਹ ਵੀ ਉਧਰ ਦੂਜੇ ਹੈ ਨਹੀਂਗਾ ਜਿਹੜਾ ਸਿਟੀ ਸੈਂਟਰ ਵਾਲਾ, ਉੱਥੇ ਮੁੰਡਾ ਭੇਜ ਦਿਓ।
ਵਾਹਿਗੁਰੂ ਸੱਚੇ ਪਾਤਸ਼ਾਹ। ਡੱਬੇ ਹੀ ਇਹ ਰਹਿ ਗਏ ਵੀਰੇ, ਇਹਦੇ ਬਾਅਦ ਡੱਬੇ ਨਹੀਂ। ਫਾਟਕ ਲੱਗਣ ਕਾਰਨ ਅਸੀਂ ਹੁਣ ਉਧਰ ਨੂੰ ਜਾਣ ਲੱਗੇ ਆ ਦੂਜੀ ਸਾਈਡ 'ਚ ਹੀ। ਮੈਂ ਕਿਹਾ ਚੱਲ ਇੱਧਰ ਨੂੰ ਮਹੱਦੀਆਂ ਪਿੰਡ ਤੋਂ ਇੱਧਰ ਨੂੰ ਲੰਘ ਜਾਂਦੇ ਆ। ਆਹ ਗੁਰਦੁਆਰਾ ਸਾਹਿਬ ਦਾ ਪਿਛਲਾ ਗੇਟ ਆ ਜਾਂਦਾ, ਆਉਂਦੇ ਸੰਗਤ ਸਾਰੀ, ਤੇ ਜ਼ਿਆਦਾਤਰ ਸੰਗਤ ਪਿਛਲੇ ਗੇਟ 'ਚ ਹੀ ਆ ਜਾਂਦੀ ਆ, ਕੁਝ ਸੰਗਤ ਮੂਹਰੇ 'ਚ ਹੀ ਆ ਜਾਂਦੀ ਆ, ਬਹੁਤ ਆਉਂਦੇ ਆ। ਵਾਹਿਗੁਰੂ।
ਦੋ ਕੁ ਦਿਨ ਰੋਕ ਲਓ, ਦੋ ਕੁ ਦਿਨ ਰੋਕ ਲਓ, ਦੋ ਹੱਲ ਕਰ ਦੇਣਾ 2 ਦਿਨਾਂ ਦੇ ਵਿੱਚ, ਕੱਲ ਤੇ ਪਰਸੋਂ।
ਕਰਦੇ ਆ ਹੱਲ। ਹੁਣੇ ਕਰੀਏ ਫੋਨ?
ਡਨ ਕਰਾ ਦਿਓ।
ਹੁਣੇ ਕਰਾਂ ਫੋਨ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਬਸੀ, ਅਨੂ ਦੇ ਪਿੰਡ ਪਹੁੰਚ ਗਏ। ਬਸ ਅਨੂ ਨੂੰ ਬਿਠਾਉਣ ਜਾ ਰਹੇ ਆ। ਮੀਂਹ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਦੇਖਦੇ ਆ ਸ਼ਾਇਦ ਸਾਡਾ ਕੈਂਸਲ ਹੀ ਹੋ ਜੇ ਮਨ, ਹਨਾ, ਕਿ ਉਹ ਬਾਕੀ ਪਤਾ ਨਹੀਂ, ਦੇਖਦੇ ਆ। ਚਲੋ ਸਾਡੇ ਬਲੌਗ ਦੇ ਵਿੱਚ ਬਣੇ ਰਹੋ।
ਅਸੀਂ ਜਦ ਵੀ ਗਏ ਕੋਈ ਨਾ ਕੋਈ ਬਾਧਾ ਸਾਡੇ ਕੋਲੇ ਆਉਂਦੀ ਰਹੀ ਆ।
ਸਹੀ ਗੱਲ।
ਕਦੇ ਵੀ ਅਸੀਂ ਮੰਜ਼ਿਲ ਤੇ ਪੂਰੀ ਤੇ ਨਹੀਂ ਪਹੁੰਚੇ।
ਹਾਂ, ਇਹ ਗੱਲ ਸਹੀ ਆ।
ਕੋਈ ਵੀ ਸਾਡਾ ਟੂਰ ਸਿਰੇ ਨਹੀਂ ਲੱਗਿਆ ਸੀ, ਵਿਚਾਲੇ ਮੁੜ ਕੇ ਆਏ ਆ।
ਸਹੀ ਗੱਲ ਆ, ਸਹੀ ਗੱਲ ਆ।
ਲੱਗਦਾ ਅੱਜ ਵੀ ਨਹੀਂ ਮੈਨੂੰ।
ਮੌਸਮ ਦਾ ਪਰ ਚੇਂਜ ਜਿਹਾ ਹੋ ਗਿਆ ਹੁਣ, ਏਸੀ ਜਿਹਾ ਮਣਾ ਕਰਨਾ ਪੈਣਾ ਮਨ ਡਾਊਨ ਆਪਾਂ ਨੂੰ, ਹਨਾ?
ਹਾਂ, ਹੀਟਰ ਚੱਲੂਗਾ।
ਹੀਟਰ ਤਾਂ ਨਹੀਂ ਚੱਲਦਾ। ਇਹ ਤੂੰ ਗੱਪ ਛੱਡ ਗਿਆ ਪ੍ਰਧਾਨ, ਹੀਟਰ ਨਹੀਂ ਚੱਲਦਾ।
ਬਹੁਤ ਠੰਡ ਹੋ ਗਈ।
ਮੀਂਹ ਮੈਨੂੰ ਲੱਗਦਾ ਹੈ ਇੱਧਰ ਹੀ ਆ ਉਸਤਾਦ, ਉੱਧਰ ਨਹੀਂ ਹੋਣਾ ਮੀਂਹ। ਕਿੱਧਰ ਜੀ ਚੱਲੀਏ ਮਾਨ? ਰਾਜਪੁਰੇ ਜੋ ਠੀਕ ਰਹੂ ਉੱਧਰ ਨੂੰ ਆਪਾਂ ਮੇਰੇ ਹਿਸਾਬ ਨਾਲ।
ਰਾਜਪੁਰੇ ਨਹੀਂ ਤੇ ਠੀਕ ਆ।
ਹੈਂ?
ਰਾਜਪੁਰੇ ਕਨੀ ਠੀਕ ਆ। ਹੁਣ ਮੌਸਮ ਚੇਂਜ ਹੋ ਰਿਹਾ ਨਾ, ਇੱਕੋਦਮ ਗਰਮੀ ਵਧਣੀ ਆ, ਮੀਂਹ ਪੈਣੇ ਪੈਣਾ ਸੀ।
ਜੇ ਤਾਂ ਆਪਾਂ ਜਾਣਾ ਉੱਥੇ ਜਿੱਥੇ ਮੈਂ ਤੁਹਾਨੂੰ ਦੱਸਿਆ ਉਹ, ਫਿਰ ਤਾਂ ਰਾਜਪੁਰੇ ਜੀ ਠੀਕ ਰਹੂਗਾ।
ਉੱਥੇ ਫਿਰ ਤਾਂ ਕਰ ਲੈਂਦੇ ਆ ਗੱਲਬਾਤ। ਹਾਂਜੀ ਮਿੱਤਰੋ, ਫਤਿਹਗੜ੍ਹ ਸਾਹਿਬ ਤੋਂ ਤੁਰ ਪਏ ਅਸੀਂ। ਹੁਣ ਪਹਿਲਾਂ ਜਾਵਾਂਗੇ ਰਾਜਪੁਰੇ, ਰਾਜਪੁਰੇ ਤੋਂ ਜੀਰਕਪੁਰ, ਪੰਚਕੂਲਾ ਹਨਾ, ਉਹ ਤੋਂ ਬਾਅਦ ਪੰਚਕੂਲਾ।
ਪੰਚਕੂਲੇ
ਤੇ ਆਪਣੇ ਅਨੂ ਬਾਈ ਆ ਚੁੱਕੇ ਆ ਤੇ ਹੁਣ ਇਕੱਠੇ ਫਿਰ ਹੈ।
ਨੂੰ ਕੱਢ ਦਿੰਦੇ ਆ। ਜੀਰਕਪੁਰ ਨੂੰ, ਪੰਚਕੂਲੇ ਨੂੰ ਉੱਪਰ ਚੜ੍ਹਦੇ ਨੇ ਸਿੱਧੇ।
ਹਾਂ, ਉੱਥੋਂ ਆਪਣਾ ਥੱਲੇ ਦੀ ਹੈ ਨਾ ਸਿੱਧਾ ਉਹ ਜਿਹੜਾ ਆਪਣਾ shimle ਵਾਲਾ ਰੋਡ, ਉਧਰ ਨੂੰ ਪਾ ਲਾਂਗੇ।
shimle ਵਾਲਾ।
ਤੇ ਬਾਕੀ ਅੱਗੇ ਅੱਗੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਵੀ ਕਿੱਧਰ ਨੂੰ ਜਾਵਾਂਗੇ, ਕਿਹੜਾ ਰਾਹ, ਕੀ ਖਰਚਾ ਵਰਚਾ, ਸਾਰਾ ਦੱਸਦੇ ਹਾਂ। ਜਲਦੀ ਜਲਦੀ ਹੋ ਜਾਂਦੀ ਕਨੈਕਟ। ਬਸ ਇਹਦੇ ਵਿੱਚ ਆ ਸੈਟਿੰਗ ਜੀ, ਇਹਦੇ ਵਿੱਚ ਆ। ਤੈਨੂੰ ਹੁਣ ਬਲੂਟੁੱਥ ਉੱਥੇ ਜਾ ਕੇ ਆਉਣਾ ਮਹਿੰਦਰਾ ਗੱਲ ਨੂੰ ਛੱਡ ਕੇ ਆਉਣਾ ਪੈਣਾ ਮਾਨ ਆਪਾਂ ਨੂੰ।
ਛੱਡ ਕੇ ਤਾਂ ਹੁਣੇ ਫਿਰ ਬਾਈ ਕਾਹਦੇ ਤੇ ਆਇਆ ਜਦੋਂ ਚੜਾ ਕੇ ਲਿਆਏ ਆ।
ਕਿੱਥੇ?
ਲੈ ਵੀ ਮਿੱਤਰੋ, ਨਾਲੇ ਤਾਂ ਇੱਥੋਂ ਆਪਾਂ ਤੇਲ ਪਵਾ ਲੈਨੇ ਆ।
ਆਹ ਪਹਿਲੀ ਵਾਰ ਸੜਕ ਬਣੀ ਹੈ 6-7 ਸਾਲਾਂ ਦੇ ਵਿੱਚ।
ਹਾਂ ਹਨਾ, ਸਹੀ ਗੱਲ ਆ। ਤੇ ਨਾਲੇ ਤਾਂ ਤੇਲ ਤੂਲ ਪਵਾ ਲੈਨੇ ਆ, ਹਵਾ ਤਾਂ ਗੱਡੀ ਦੇ ਵਿੱਚ ਓਕੇ ਹੀ ਆ ਮਾਨ ਹਨਾ।
ਹੋਰ
ਤੇ ਨਾਲੇ ਬਾਈ ਕਹਿੰਦਾ,
ਹਵਾ ਤਾਂ ਬਾਹਰ ਬਹੁਤ ਆ।
ਨਾਲੇ ਬਾਈ ਕਹਿੰਦਾ ਪੇਟ ਪੂਜਾ ਕਰ ਲੈਨੇ ਆ।
ਉਹ ਤਾਂ ਫੂਕਣ ਨਾਲ ਭਰ ਦਾਂਗੇ।
ਇੱਕ ਵਾਰੀ ਮਾਨ ਤੇ ਅਸੀਂ ਨਾ ਉਰੋਂ ਸਲਾਦ ਉੱਥੋਂ ਕਿਤੇ, ਮੈਂ ਸੇਖੋਂ ਸੀ, ਅਸੀਂ ਸਲਾਦ ਲੈ ਲਿਆ ਬਾਈ।
ਉੱਥੇ ਸੀ ਉੱਥੇ।
ਅਸੀਂ ਆ ਗੱਡੀ ਲੈ ਕੇ ਆ ਰਹੇ ਸੀ, ਸਲਾਦ ਲੈ ਲਿਆ, ਚਿਕਨ ਸੈਲਡ ਹੈ ਇਹਦੇ ਕੋਲ ਸੀਗਾ ਪਿੱਛੇ, ਇਹ ਤਾਂ ਗੱਲਾਂ ਬਾਤਾਂ 'ਚ ਪਏ ਹੋਏ। ਇਧਰ ਮਾਨ ਨੇ ਨਾ ਕੀ ਕਰਿਆ, ਵਿੱਚੋਂ ਸਾਰਾ ਚਿਕਨ ਚੱਕਦਾ ਸਾਡਾ ਸਾਡੇ ਵਿੱਚ ਲਈ, ਉਹ ਫੋਲ ਕੇ ਜੇ ਛੱਡ ਤੇ ਗੋਭੀ ਦੇ ਹੈ ਮਾਨ।
ਸਾਰੇ ਖਾ ਗਏ।
ਅਸੀਂ ਕਿਹਾ ਇਹ ਸਾਲਾ ਚਿਕਨ ਸੈਲਡ ਲਿਆ ਸੀ, ਕੰਪਨੀ ਵਾਲਿਆਂ ਨੂੰ ਕਹੀ ਇਹ ਬੜਾ ਮਾੜੀ ਕਰ ਗਿਆ ਸਾਡੇ ਨਾਲ।
ਇਹ ਝੂਠ ਹੈ, ਝੂਠ।
ਝੂਠ ਝਾਟ ਕੋਈ ਨਹੀਂ, ਸਾਰਾ ਸਾਰਾ ਚਿਕਨ ਖਾ ਗਿਆ ਕੱਢ ਕੇ ਉਹਦੇ ਵਿੱਚੋਂ।
ਹੈਲੋ, ਭੇਜ ਦੋ, ਭੇਜ ਦੋ ਜੀ।
ਇਹ ਆ ਗਿਆ ਆਪਣੇ KFC ਆ ਗਈ ਸਾਹਮਣੇ। ਉਹ ਰਾਜਪੁਰੇ ਪਹੁੰਚੇ ਆ ਤੇ ਪਹੁੰਚੇ ਵੀ ਬਹੁਤ ਔਖੇ ਆ ਭਾਈ ਅਸੀਂ, ਕਿਉਂਕਿ ਟ੍ਰੈਫਿਕ ਬਹੁਤ ਲੱਗਿਆ ਪਿਆ। ਕਹਿੰਦੇ ਅਸੀਂ ਫੋਨ ਕਰਿਆ ਸੀ ਜਿੱਥੇ ਜਾਣਾ ਸੀ ਉੱਥੇ ਦਾ ਤਾਂ ਕੈਂਸਲ ਹੋ ਗਿਆ, ਕਿਉਂਕਿ ਉਹ ਕਹਿੰਦੇ ਤੁਹਾਡੇ ਤੋਂ ਟਾਈਮ ਤੇ ਆ ਨਹੀਂ ਹੋਣਾ, ਵੀ 9 ਵਜੇ ਤਾਂ ਅਸੀਂ ਕਲੋਜ਼ ਕਰ ਦਿੰਦੇ ਆ। ਤੇ ਮਾਰ ਵੈਸੇ ਝੂਠ ਬੋਲਦੇ ਯਾਰ, ਉਦਣ ਆਪਾਂ 10 11 ਵਜੇ ਤੱਕ ਤਾਂ ਹਨਾ
ਬਾਹਰਲੀ ਐਂਟਰੀ ਕਲੋਜ਼ ਕਰਦੇ ਆ, ਅੰਦਰ ਤਾਂ ਬੈਠੇ ਰਹੋ।
ਬਾਹਰਲੀ ਐਂਟਰੀ ਮਿਲਦਾ ਕਲੋਜ਼ ਕਰ ਦਿੰਦੇ ਆ। ਤੇ ਲੈ ਵੀ ਮਿੱਤਰੋ ਪਹੁੰਚ ਚੁੱਕੇ ਆ।
ਪਹਿਲਾਂ ਹੀ ਚੱਕ
ਕਿੱਥੇ ਪਹੁੰਚ ਚੁੱਕੇ ਆ? ਨਾ ਨਾ ਉਹਨੂੰ ਲੁਕੋ ਦਿੰਦੇ ਆ, ਉਹ ਹੋ ਜਾਣਾ। ਤੇ ਸਾਡੇ ਨਾਲ ਐਂ ਲਾ ਲਓ ਹਿਸਾਬ ਕਿਤਾਬ ਵੀ ਅਜੇ ਅਸੀਂ ਇੱਥੇ ਹੀ ਪਹੁੰਚੇ ਆ, ਚੰਡੀਗੜ੍ਹ ਵੀ ਨਹੀਂ ਪਹੁੰਚ ਹੋਇਆ। ਤੇ ਉੱਥੇ ਤਾਂ ਹੁਣ ਪਹਾੜਾਂ ਦੇ ਵਿੱਚ ਤਾਂ ਕਿੱਥੇ ਆ ਹੋਣਾ ਅਜੇ। ਤੇ ਆਪਣਾ ਕੀ ਕਹਿੰਦੇ ਹੁੰਦੇ ਨੇ, ਦੇਖਣਾ ਤਾਂ ਨਹੀਂ ਭਰਾਵਾ ਕਾਰਡ। ਤੇ ਬਾਈ ਨੇ ਕਾਰਡ ਦੇਖਿਆ ਨਹੀਂ, ਚਲੋ ਕੋਈ ਗੱਲ ਨਹੀਂ ਹੈਗੀ। ਤੇ ਬਾਈ ਕਹਿੰਦਾ ਲਓ ਵੀ ਮਿੱਤਰੋ, ਜਾਣਾ ਕਿਤੇ ਸੀ, ਆ ਕਿਤੇ ਗਏ ਹੈ ਮਨ।
ਦੇਖਿਆ ਜਾਵੇ ਗੱਲ ਹੈ, ਜੇ ਹੁਣ ਦੇਖਿਆ ਜਾਵੇ ਇੰਨੇ ਗੱਡੀਆਂ ਖੜੀਆਂ ਨੇ, ਦਰਖਤ ਲੱਗੇ ਹੋਏ, ਕਿੰਨਾ ਸਵਾਦ ਹੋਊ।
ਸਹੀ ਗੱਲ ਹੈ, ਜਿੰਨੀ ਗੱਡੀ ਖੜੀ ਆ। ਦੇਖੋ ਬਾਈ, ਅਸੀਂ ਤਾਂ ਭਾਈ ਬਾਹਲਾ ਲੇਟ ਹੋ ਗਏ ਹੈ ਇਹਨੂੰ, ਆਪਾਂ ਤਾਂ ਯਾਰ ਬਾਹਲਾ ਲੇਟ ਹੋ ਗਏ। ਰੁਕ ਜਾ, ਇੱਧਰ ਆ ਜਾ, ਇੱਧਰ ਗੱਡੀ ਆਉਂਦੀ। ਤੇ ਮੈਨੂੰ ਲੱਗਦਾ ਇੰਨੇ ਟਾਈਮ ਦੇ ਵਿੱਚ ਤਾਂ ਆਪਾਂ ਮਨਾਲੀ ਕੋਲ ਪਹੁੰਚਣੇ ਵਾਲੇ ਹੋ ਜਾਣੇ ਅੱਜ, ਇੰਨਾ ਟ੍ਰੈਫਿਕ।
ਜਾਣਾ ਕਿੱਥੇ ਹੀ, ਪਹੁੰਚ ਕਿੱਥੇ।
ਜਦੋਂ ਅਸੀਂ ਉੱਥੇ ਆਪਾਂ ਕਾਲ ਕਰੀ, ਉਹਨਾਂ ਨੇ ਦੱਸਿਆ ਸਾਨੂੰ ਵੀ ਹੈ।
ਬਾਈ ਦੁੱਖ ਨਹੀਂ ਲੱਗਿਆ ਇੰਨੇ ਟਾਈਮ ਦਾ, ਦੁੱਖ ਨਹੀਂ ਲੱਗਿਆ ਇੰਨਾ ਟਾਈਮ ਲੇਟ ਹੋ ਗਏ।
ਚੱਲ ਫੇਰ ਠੀਕ ਆ। ਪਰ ਹੁਣ ਆਪਾਂ ਜਿਹੜੇ ਆ ਲੇਟ ਵੀ ਆਪਾਂ ਵਲੌਗ ਬਣਾਇਆ ਹੀ ਨਹੀਂ ਹੈਗਾ, ਜਾ ਰਹੇ ਹਾਂ ਹੁਣ ਬਸ।
ਭੁੱਲ ਜਾਂਦੇ ਆਪਾਂ। ਅਲਾਂਟ
ਇੱਧਰ ਨਹੀਂ ਹੈਗਾ KFC।
ਇੱਧਰ ਨੂੰ, ਇੱਧਰ ਨੂੰ ਆ KFC, ਇੱਧਰ ਨੂੰ ਆ।
KFC
ਆਹ ਦੇ ਇੱਧਰ ਹੈ ਪੀਜੀ ਵਾਲੇ।
ਮੈਂ ਤੁਹਾਨੂੰ ਨਾ ਕਹਿੰਦਾ ਵੀ ਨਹੀਂ ਵਧੀਆ ਲੱਗਦਾ। ਚਲੋ ਆਪਣੇ ਨਾ ਚਲੋ ਘਰੇ ਇਹੋ ਜਿਹੀ ਗੱਲਬਾਤ ਹੋਈ ਆ ਬਾਈ ਬਣ ਕੇ ਨਾ।
ਲੈ ਵੀ ਮਿੱਤਰੋ, ਪਹਿਲਾਂ ਬਾਈ ਹੁਣੀ ਕਹਿੰਦੇ ਪੂਲ ਦੇ ਵਿੱਚ ਜਾਣਾ। ਉਹ ਯਾਰ ਪੋਲ ਹੁੰਦਾ ਮੈਨੂੰ ਲੱਗਦਾ ਉਹ, ਪਤਾ ਨਹੀਂ ਕੀ ਨਾਮ ਆ। ਹੁਣ ਅਸੀਂ ਚੱਲੇ ਆ ਕੌਫੀ ਲੈਣ, ਤੇ ਕੌਫੀ ਕਿਹਨਾਂ ਦੇ ਮਿਲੂਗੀ ਬੈਸਟ? ਮਾਨ, ਕੌਫੀ ਕਿਹਨਾਂ ਦੇ ਬੈਸਟ ਮਿਲੂਗੀ ਬਾਈ?
ਕਲਾਸ ਕੈਫੇ ਵਾਲਾ।
ਤਿਲਕ ਕੇ ਸਿੱਧਾ ਥੱਲੇ।
ਖਰਾਬ ਹੋਏ
ਸਾਨੂੰ ਸਾਲਾ ਗੇੜੀ ਲਵਾਈ ਜਾਂਦਾ ਆਪਣੇ।
ਮੈਂ ਤਾਂ ਜਦੋਂ ਆਇਆ, ਇਹਨੂੰ ਕਿਹਾ ਮੇਰੇ ਤੋਂ ਕਾਫੀ ਮਿਲ ਜਾਣੀ ਹੈ, ਕਹਿੰਦਾ ਨਹੀਂ, ਕਹਿੰਦਾ ਉੱਧਰੋਂ ਪੀਣੀ ਆ। ਮੈਂ ਉਹਨੂੰ ਪਹਿਲਾਂ ਹੀ ਕਿਹਾ ਮੈਂ ਇੱਥੋਂ ਮਿਲ ਜਾਣੀ ਆ।
ਇੱਥੇ ਆਪਾਂ ਆਵਾਜ਼ ਬੰਦ ਕਰਤੀ ਸੀ ਕਿਉਂਕਿ ਉਹਦੇ ਵਿੱਚ ਮਿਊਜ਼ਿਕ ਚੱਲ ਰਿਹਾ ਸੀਗਾ, ਮੈਨੂੰ ਮਿਊਜ਼ਿਕ ਦਾ ਐਂ ਸੀ ਵੀ ਗੜਬੜ ਜੀ ਨਾ ਹੋ ਜਾਵੇ। ਤੇ ਇੱਥੇ ਆਪਾਂ ਫਿਰ ਕੌਫੀ ਫੜੀ, 200-250 ਰੁਪਏ ਦਾ ਕੌਫੀ ਦਾ ਕੱਪ ਦਿੱਤਾ ਤੇ ਕੰਮ ਤਾਂ ਚੱਲ ਮਹਿੰਗਾ ਹੀ ਸੀ, 600-700 ਰੁਪਏ ਲੱਗ ਗਿਆ। ਪਹਿਲਾਂ ਤਾਂ ਸਾਨੂੰ ਕੌਫੀ ਵਾਲਾ ਲੱਭੇ ਨਹੀਂ ਸੀ ਰਿਹਾ, ਫਿਰ ਐਂਡ ਤੇ ਜਾ ਕੇ ਸਾਨੂੰ ਇਹ ਲੱਭਿਆ। ਬਾਕੀ ਰੋਟੀ ਰੂਟੀ ਖਾਣ ਨੂੰ ਵਧੀਆ ਬਣਿਆ ਹੋਇਆ ਸੀਗਾ। ਇੱਧਰ ਮੁੰਡਾ ਹਟਦਾ ਨਹੀਂ, ਕਹਿੰਦਾ ਸਟਾਈਲ ਮਾਰ ਕੇ ਹੀ ਹਟਣਾ, ਬਾਹਲਾ ਗੱਬਾ ਸੁਭਾਅ ਚੱਕੀ ਫਿਰਦੇ ਆ। ਮਾਨ ਕਹਿੰਦਾ ਇੱਥੇ ਹੀ ਬੈਠ ਕੇ ਪੀਣੀ ਆ। ਮੈਂ ਕਿਹਾ ਬਾਈ ਉੱਧਰ ਅਕਾਲ ਮੂਵੀ ਦੇਖ ਕੇ ਫਿਰ ਅਸੀਂ ਆ ਗਏ ਸੀਗੇ ਤੇ ਮੈਂ ਉਹਨੂੰ ਪੁੱਛਦਾ ਸੀ, ਮੈਂ ਕਿਹਾ ਬਾਈ ਕਿਵੇਂ ਲੱਗੀ ਫਿਲਮ? ਸਾਰੇ ਕਹਿੰਦੇ ਚਲੋ ਵਧੀਆ ਲੱਗੀ, ਘੈਂਟ ਲੱਗੀ। ਤੇ ਮਾਨ ਸਾਡਾ ਥੱਕਿਆ ਪਿਆ ਸੀਗਾ, ਕਹਿੰਦਾ ਬਾਈ ਜਲਦੀ ਜਲਦੀ ਚੱਲੀਏ। ਫੋਟੋਆਂ ਫੋਟੋਆਂ ਖਿੱਚਦੇ ਹੋਏ ਗੱਭਰੂ ਜਵਾਨ ਮੁੰਡੇ ਟੌਪ ਦੀ ਫੋਟੋ ਖਿੱਚਦੇ ਵੀ ਕਹਿੰਦੇ ਨੇ ਵੀ ਭਾਈ ਸਾਡੀ ਫੋਟੋ ਸਾਫ਼ ਨਹੀਂ ਆਈ। ਮੈਂ ਕਿਹਾ ਹੁਣ ਤਾਂ ਰੰਗ ਕਰਦੀ ਏ।
ਉਧਰ ਉਧਰ ਜਾਪਦੇ ਆ ਨਾ, ਉਧਰ ਚੱਲੀ
ਮਾਨ।
ਸਾਰੇ ਉੱਪਰ ਹੀ ਫਿਰਦੇ ਨੇ
ਮਾਨ ਕਹਿੰਦਾ ਫੋਟੋ ਸਾਫ਼ ਨਹੀਂ ਆਈ, ਅਨੂ ਕਹਿੰਦਾ ਰੰਗ ਕਰਦੀ ਆ ਚਿੱਟਾ ਮਿਰਚ। ਹੋਰ ਕਿੰਨੀ ਫੋਟੋ ਸਾਫ਼ ਚਾਹੀਦੀ?
ਬੰਦ ਹੋ ਗਿਆ ਸਾਰਾ।
ਬਾਈ ਬੰਦ ਬੰਦ ਕੋਈ ਨਹੀਂ ਹੋਇਆ, ਰਾਤ ਦੇ 12 ਵਜੇ ਪਏ ਨੇ। ਦੇਖ ਲਾ ਲੋਕ ਕਿਹੜੇ ਹਿਸਾਬ ਨਾਲ ਫਿਰਦੇ ਆ ਨਾ।
ਉੱਪਰ ਹੀ ਆ,
11 11 ਵੱਜ ਗਏ ਮਤਲਬ ਹੈ ਮਨ।
ਉੱਪਰ ਹੀ ਆ, ਥੱਲੇ ਆ।
ਸ਼ੋਰੂਮ ਬੰਦ ਹੋ ਗਏ ਉੱਤੇ, ਮਤਲਬ ਫੂਡ ਵਾਲੇ ਖੁੱਲੇ ਆ ਨਾ। ਉਹ ਤੇ ਉਹ ਬਾਈ ਚੜਨੇ ਵਾਲੀ ਆ। ਲੈ ਵੀ ਮੁੰਡਾ ਯੂਕੇ ਤੋਂ ਆਇਆ, ਲੰਡਨ ਤੋਂ, ਬਸ ਫਲਾਈਟ ਉਤਰੇ ਹੁਣ।
ਲੈ ਵੀ ਲੈ, ਮੁੰਡਾ ਕੋਚ ਸਾਹਿਬ ਸਾਡੇ ਹੁਣੇ ਫਲਾਈਟ ਉਤਰਨੇ ਨੇ ਕੈਨੇਡਾ ਅਮਰੀਕਾ ਤੋਂ। ਟਾਈਮਿੰਗ ਤਾਂ ਇਹ ਨੋਟ ਕਰੀਏ ਵੀ ਉੱਥੋਂ 1 ਵਜੇ ਬੰਦਾ ਤੁਰ ਪਏ ਹਨਾ ਬਾਈ, ਜੇ ਤੁਸੀਂ shimle ਜਾਣਾ ਜਾਂ 12 ਵਜੇ।
ਤੁਸੀਂ ਇੱਕ ਨਾ ਤੁਸੀਂ 10 ਵਜੇ ਤੁਰਿਆ ਕਰੋ, ਫਿਰ ਤੁਸੀਂ 1 ਵਜੇ ਤੁਰ ਪਓਗੇ। ਜਦੋਂ 4 ਵਜੇ ਦਾ ਕਰਦੇ 8 ਵਜੇ ਆ ਜਾਂਦੇ।
ਸਹੀ ਆ।
ਇਹਦੇ ਬਹਿ ਕੇ ਜਾ ਸਕਦੇ ਆਪਾਂ, ਜੇ ਡਿੱਗ ਪਿਆ ਡਿੱਗ ਪਿਆ ਐਂ ਕਰਕੇ ਐਂ।
ਉਹ ਭਰਾਵਾ ਵਿਚਾਲੇ ਨਾ ਗਿਰ ਜੀ ਕਿਤੇ। ਆਹ ਆਹ ਆਹ
ਆਵੜ।
ਆ ਸਾਈਡਾਂ ਤੇ ਕਾਹਤੋਂ ਲੱਗੀ ਹੁੰਦੀ ਆਹ?
ਇਹ ਬੂਟ ਸਾਫ਼ ਕਰਨ ਵਾਸਤੇ।
ਕਿਹਨੇ ਦੱਸੀ ਤੈਨੂੰ ਇਹ ਗੱਲ?
ਮੈਂ ਅੰਦਾਜ਼ਾ ਜਿਹਾ ਲਾ ਲਿਆ।
ਅੰਦਾਜ਼ਾ ਨਹੀਂ ਸੀ ਲਾਇਆ, ਸਹੀ ਦੱਸ ਦੇ, ਮੈਂ ਦੱਸੀ ਸੀ ਗੱਲ ਤੈਨੂੰ ਇਹ।
ਨਹੀਂ, ਇਹ ਤਾਂ ਅੰਦਾਜ਼ਾ ਜਿਹਾ ਲਾ ਲਿਆ।
ਨਹੀਂ ਯਾਰ, ਦੱਸੀ ਤਾਂ ਮੈਂ ਹੁਣ ਤੂੰ ਉਸਤਾਦ ਨੂੰ ਭੁੱਲ ਗਿਆ।
ਹਾਂਜੀ ਹਾਂ, ਤੁਸੀਂ ਦੱਸਿਆ ਸੀ, ਮੇਰੇ ਯਾਦ ਆ ਗਿਆ, ਮੈਂ ਡੂੰਘੀ ਯਾਦ ਕੀਤੀ।
ਲੈ ਵੀ ਮਿੱਤਰੋ, ਹੁਣ ਅਸੀਂ ਜਾਣ ਲੱਗੇ ਘਰ ਨੂੰ ਤੇ ਜਾਣਾ ਸੀਗਾ ਅੱਜ shimle ਜਾਂ ਕਿਤੇ ਦੂਰ ਜਾਣਾ ਸੀਗਾ, ਲੇਟ ਬਾਹਲਾ ਹੋ ਗਿਆ, ਟ੍ਰੈਫਿਕ ਬਹੁਤ ਸੀ ਬਾਰਿਸ਼ ਕਰਕੇ। ਤੇ ਹੁਣ ਤਾਂ ਕਰਕੇ ਇੱਥੇ ਫਿਰ ਫਿਲਮ ਦੇਖ ਲਈ। ਚਲੋ ਫਿਲਮ ਬਹੁਤ ਵਧੀਆ ਸੀਗੀ ਤੇ ਆਪਣਾ ਤਾਂ ਇਹੀ ਰਿਵਿਊ ਬਾਈ, ਦੇਖ ਕੇ ਆਇਓ, ਬਹੁਤ ਵਧੀਆ ਫਿਲਮ ਸੀ, ਗੱਲਬਾਤ ਓਕੇ ਰਿਪੋਰਟ ਆ। ਤੇ ਹੁਣ ਲੈ ਵੀ ਮਿੱਤਰੋ, ਕਿੱਥੇ ਪਹੁੰਚ ਚੁੱਕੇ ਆ?
ਬਿਰਸਾ ਢਾਬਾ।
ਵਿਰਸਾ ਢਾਬਾ ਬਾਈ, ਉਹਨੇ ਧੱਕ ਪਾਈ ਵੀ ਏਰੀਏ 'ਚ ਪੂਰੀ ਗੱਲਬਾਤ ਓਕੇ ਰਿਪੋਰਟ। ਕਹਿੰਦੇ ਹੁੰਦੇ ਪ੍ਰਮੋਸ਼ਨ ਵੀ ਮੈਟਰ ਨਹੀਂ ਕਰਦੀ, ਕੁਆਲਿਟੀ ਵੀ ਨਾਲ ਦੇਣੀ ਪੈਂਦੀ ਆ, ਹੈ ਮਾਨ?
ਸਹੀ ਗੱਲ ਹੈ।
ਪੂਰੀ ਵਧੀਆ ਕੁਆਲਿਟੀ ਦਾ ਖਾਣਾ ਪੀਣਾ, ਵਧੀਆ ਰੇਟ, ਓਕੇ ਰਿਪੋਰਟ ਗੱਲਬਾਤ ਆ। ਤੇ ਬਾਕੀ ਦਿਖਾਉਂਦੇ ਹੁਣ ਤੁਹਾਨੂੰ ਵਿਰਸਾ ਢਾਬਾ, ਜਿਹੜੇ ਵੀਰ ਨਹੀਂ ਆਏ। ਫਤਿਹਗੜ੍ਹ ਸਾਹਿਬ ਤੋਂ 8-9 ਕਿਲੋਮੀਟਰ ਦੂਰ ਆ। ਜਦੋਂ ਤੁਸੀਂ ਚੰਡੀਗੜ੍ਹ ਨੂੰ ਆਉਂਦੇ ਹੋ, ਉੱਥੋਂ ਤੁਹਾਨੂੰ 8-9 ਕਿਲੋਮੀਟਰ ਦੂਰ ਪੈ ਜਾਂਦਾ ਵਿਰਸਾ ਢਾਬਾ ਬਾਈ। ਇਹ ਬਹੁਤ ਪਿਆ ਅੱਜ ਤੇ ਫੋਟੋ ਫੋਟੋਆਂ ਖਿੱਚਣ ਨੂੰ ਊੜਾ ਆੜਾ ਈੜੀ ਸੱਸਾ ਹਾ ਜਾ। ਲੈ ਮਨ, ਪੜ੍ਹ ਕੇ ਸੁਣਾ ਮਨ ਫਿਰ। ਦੇ ਦੇ ਰਾਜਸਥਾਨ ਵਾਲੇ ਨੂੰ ਆਉਂਦਾ ਪੜ੍ਹਨਾ?
ਊੜਾ ਆੜਾ ਊੜਾ ਹਾ ਖੱਖਾ ਗੱਗਾ ਘੱਗਾ ਊੜਾ ਕੱਚਾ ਚੱਚਾ ਜੱਜਾ ਝੱਜਾ ਵਾਵਾ ਟੈਂਕਾ ਠੱਠਾ ਡੱਡਾ ਡੱਡਾ ਨਾਨਾ ਤੱਤਾ ਥੱਥਾ ਦੱਦਾ ਧੱਦਾ ਨੰਨਾ ਪੱਪਾ ਫੱਫਾ।
ਉਰੇ ਆ, ਪੜੋ। ਬੋਲੇ ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪਰ ਬਿੰਦੀ ਗਾ ਬੋਲੇ, ਜੱਜੇ ਪਰ ਬਿੰਦੀ ਜਾ ਬੋਲੇ, ਫੱਫੇ ਪਰ ਬਿੰਦੀ ਫਾ ਬੋਲੇ।
ਦੇਖਿਆ ਵੇਲੇ ਗੱਗੇ ਪੈਰ ਬਿੰਦੀ ਕੇ ਜੱਜੇ ਵਿੱਚ ਫੱਫੇ।